ਲਓ ਜੀ, 16 ਸ਼ਿੰਗਾਰ ਕਰਕੇ ਆਈ ਇਹ ਜਨਾਨੀ ਤੇ ਤੁਸੀਂ ਰੂਪ ਦੇਖ ਸਕਦੇ ਹੋ ਕਿ ਕਿਵੇਂ ਇਹਨੇ ਪੂਰਾ ਰੂਪ ਧਾਰਨ ਕੀਤਾ ਹੋਇਆ ਵੀ ਮੈਂ ਆ ਮਾਤਾ, ਮੇਰੇ ਵਿੱਚ ਮਾਤਾ ਆਉਂਦੀ ਹੈ, ਮੈਂ ਕਾਲੀ ਮਾਤਾ ਦੀ ਪੂਜਾ ਕਰਦੀ ਹਾਂ, ਦੇਵੀ ਦੇਵਤਿਆਂ ਨੂੰ ਪੂਜਦੀ ਹਾਂ, ਉਹਨਾਂ ਦੀਆਂ ਚੌਂਕੀਆਂ ਲਾਉਂਦੀ ਹਾਂ, ਪੁੱਛਾਂ ਦਿੰਦੀ ਹਾਂ, ਫਿਰ ਲੋਕਾਂ ਦੇ ਘਰੇ ਜਾ ਕੇ ਇਲਾਜ ਵੀ ਕਰਦੀ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬੈਠੀ ਬੈਠੀ ਇਸ ਪਖੰਡਣੀ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ ਕਿ ਇਹ ਆਪਦੇ ਆਪ ਨੂੰ ਸਰੀਰ ਨੂੰ ਝਟਕੇ ਜਿਹੇ ਮਾਰਨ ਲੱਗ ਪੈਂਦੀ ਹੈ, ਇੰਨੀ ਜ਼ੋਰ ਜ਼ੋਰ ਦੀ ਸਿਰ ਘੁਮਾਉਂਦੀ ਹੈ ਤੇ ਉਸ ਤੋਂ ਬਾਅਦ ਛਾਲਾਂ ਮਾਰਦੀ ਹੈ, ਚੀਕਾਂ ਮਾਰਦੀ ਹੈ। ਤਾਂ ਖੜੀ ਹੋ ਕੇ ਇਸ ਦੇ ਵੱਲੋਂ ਜਿਹੜਾ ਕਿ ਪੂਰਾ ਡਰਾਮਾ ਰਚਿਆ ਜਾ ਰਿਹਾ। ਇਸ ਦਾ ਡਰਾਮਾ ਹੀ ਕਹਾਂਗੇ ਕਿਉਂਕਿ ਜਿਸ ਤਰੀਕੇ ਦੇ ਹਾਲਾਤ ਅੱਜ ਕੱਲ੍ਹ ਬਣਦੇ ਜਾ ਰਹੇ ਨੇ, ਪਖੰਡਵਾਦ ਵੱਧਦਾ ਜਾ ਰਿਹਾ, ਲੋਕਾਂ ਦੇ ਵੱਲੋਂ ਪਤਾ ਨਹੀਂ ਕਿਵੇਂ ਕਿਵੇਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀਆਂ ਜਾਂਦੀਆਂ ਨੇ, ਕਿਉਂਕਿ ਅਜਿਹੇ ਸੀਨ ਨੂੰ ਦੇਖ ਕੇ ਹੀ ਜਿਹੜੇ ਲੋਕ ਨੇ ਉਹਨਾਂ ਡੇਰਿਆਂ ਦੇ ਵਿੱਚ ਆਉਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਕਹਿੰਦੇ ਹਾਂ ਕਿ ਸਾਡੇ ਜਿਹੜੇ ਦੇਵੀ ਦੇਵਤੇ ਨੇ ਉਹ ਬੜੇ ਸ਼ਾਂਤ ਨੇ, ਪਰ ਜਿਸ ਤਰੀਕੇ ਦੇ ਨਾਲ ਅਜਿਹੇ ਲੋਕ ਨੇ ਕਹਿੰਦੇ ਨੇ ਸਾਡੇ ਵਿੱਚ ਇਹ ਪਵਿੱਤਰ ਰੂਹਾਂ ਆਉਂਦੀਆਂ ਨੇ, ਸਾਡੇ ਵਿੱਚ ਦੇਵੀ ਦੇਵਤੇ ਆਉਂਦੇ ਨੇ, ਉਹ ਤਾਂ ਕਦੇ ਇੱਦਾਂ ਭੜਕਦੇ ਕਦੇ ਸੁਣੇ ਨਹੀਂ ਹੈਗੇ, ਨਾ ਹੀ ਕਿਤੇ ਕਦੇ ਅਜਿਹੀ ਗੱਲਬਾਤ ਸੁਣੀ ਹੈ। ਤਾਂ ਫਿਰ ਇਹ ਲੋਕ ਕਿਵੇਂ ਕਹਿੰਦੇ ਨੇ ਵੀ ਜਦੋਂ ਉਹਨਾਂ ਦੇ ਵਿੱਚ ਮਾਤਾ ਜਾਂ ਦੇਵੀ ਦੇਵਤੇ ਆ ਜਾਂਦੇ ਨੇ ਤਾਂ ਫਿਰ ਉਹਨਾਂ ਦੀਆਂ ਸਰੀਰ ਜਿਹੜੇ ਕਿ ਉਹਨਾਂ ਦੇ ਭੜਕਣ ਲੱਗ ਜਾਂਦੇ ਨੇ ਤੇ ਫਿਰ ਉਹ ਸਿਰ ਹਿਲਾਉਣ ਲੱਗ ਜਾਂਦੇ ਨੇ, ਅੱਖਾਂ ਕੱਢਣ ਲੱਗ ਜਾਂਦੇ, ਜੀਭਾਂ ਬਾਹਰ ਕੱਢਣਗੇ ਵੀ ਹਾਂ ਕਾਲੀ ਮਾਤਾ ਆ ਗਈ। ਉਸ ਤੋਂ ਬਾਅਦ ਚੀਕਾਂ ਮਾਰੀਆਂ ਜਾਂਦੀਆਂ ਨੇ, ਕੂਕ ਰੌਲਾ ਪਾਇਆ ਜਾਂਦਾ, ਪਤਾ ਨਹੀਂ ਕਿਵੇਂ ਕਿਵੇਂ ਦੇ ਐਕਸ਼ਨ ਕਰੇ ਜਾਂਦੇ ਨੇ। ਕਈ ਵਾਰ ਤਾਂ ਇਹ ਲੱਗਦਾ ਹੁੰਦਾ ਵੀ ਇਹਨਾਂ ਨੂੰ ਤਾਂ ਫਿਲਮਾਂ ਦੇ ਵਿੱਚ ਹੋਣਾ ਚਾਹੀਦਾ, ਜਿਸ ਤਰੀਕੇ ਦੇ ਇਹਨਾਂ ਦੇ ਵੱਲੋਂ ਸੀਨ ਕੀਤੇ ਜਾਂਦੇ ਨੇ ਨਾ, ਕਿਉਂਕਿ ਜਿਹੜੀਆਂ ਭੂਤਾਂ ਪ੍ਰੇਤਾਂ ਵਾਲੀਆਂ ਫਿਲਮਾਂ ਹੁੰਦੀਆਂ ਨੇ ਜਾਂ ਹੋਰ ਅਜਿਹੀਆਂ ਕੋਈ ਡਰਾਵਣੀਆਂ ਜੇ ਫਿਲਮਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਅਜਿਹੇ ਪਖੰਡੀ ਬਾਬਿਆਂ ਨੂੰ ਲੈ ਜਾਇਆ ਕਰੋ, ਰੋਲ ਬਹੁਤ ਵਧੀਆ ਕਰਨਗੇ, ਕਿਉਂਕਿ ਫਿਲਮ ਦੇ ਵਿੱਚ ਰੋਲ ਕਰਕੇ ਤਾਂ ਹੀ ਦਰਸ਼ਕ ਦੇਖਦੇ ਨੇ ਵੀ ਹਾਂ ਵੀ ਇਹ ਸੀਨ ਵਧੀਆ, ਉਹੀ ਚੀਜ਼ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਇਹਨਾਂ ਵੱਲੋਂ ਵੀ ਤਾਂ ਫਿਰ ਅਜਿਹੇ ਸੀਨ ਕੀਤੇ ਜਾਂਦੇ ਨੇ, ਫਿਲਮੀ ਸੀਨ ਵਰਗਾ ਬਣਾ ਦਿੰਦੇ ਨੇ ਮਾਹੌਲ, ਫਿਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੰਦੇ ਨੇ, ਲੋਕ ਸੋਚਦੇ ਨੇ ਵੀ ਲੈ ਵੀ ਇੱਥੇ ਤਾਂ ਫਿਰ ਵਾਕਈ ਕੁਛ ਹੈਗਾ ਆ, ਤਾਂ ਹੀ ਜਿਹੜਾ ਕਿ ਇਸ ਮਹਿਲਾ ਨੇ ਜਿਹੜਾ ਇੰਨਾ ਸਰੀਰ ਆਪਣਾ ਜਿਹੜਾ ਛਾਲ ਛਾਲ ਕੇ ਮਾਰਿਆ, ਛਾਲਾਂ ਮਾਰਦੇ, ਚੀਕਾਂ ਮਾਰਦੇ ਆ, ਪੱਕਾ ਇਹਦੇ ਵਿੱਚ ਦੇਵੀ ਦੇਵਤਾ ਆਇਆ, ਹੁਣ ਕਰੂ ਲੋਕਾਂ ਦੇ ਹਾਲ ਇਹ ਜਿਹੜੇ ਕਿ ਲੋਕਾਂ ਦੇ ਇਲਾਜ ਕਰੇਗੀ। ਪਰ ਅਜਿਹਾ ਕੁਝ ਵੀ ਨਹੀਂ ਹੁੰਦਾ। ਤੁਹਾਨੂੰ ਅਨੇਕਾਂ ਵੀਡੀਓਜ਼ ਅਸੀਂ ਇਸ ਚੈਨਲ ਦੇ ਜ਼ਰੀਏ ਦਿਖਾ ਰਹੇ ਹਾਂ, ਤੁਹਾਨੂੰ ਪਖੰਡਵਾਦ ਦੀ ਹਰ ਇੱਕ ਵੀਡੀਓ ਜਿਹੜੀ ਵੀ ਸਾਡੇ ਹੱਥ ਲੱਗੂ ਤੁਹਾਨੂੰ ਜ਼ਰੂਰ ਦਿਖਾਈ ਜਾਵੇਗੀ। ਵੀਡੀਓ ਦਿਖਾਉਣ ਦਾ ਮਕਸਦ ਇਹ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਜੋ ਚੀਜ਼ ਪਰੋਸੀ ਜਾ ਰਹੀ ਹੈ, ਜੋ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਦਿਖਾਇਆ ਜਾ ਰਿਹਾ, ਅਜਿਹਾ ਕੁਝ ਵੀ ਨਹੀਂ ਹੁੰਦਾ, ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਗੁੰਮਰਾਹ ਕਰਨ ਦਾ ਤਰੀਕਾ ਇਹਨਾਂ ਲੋਕਾਂ ਨੂੰ ਆ ਗਿਆ, ਤਾਂ ਇਹਨਾਂ ਲੋਕਾਂ ਤੋਂ ਬਚੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।